ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਸੱਤਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਸੱਤਵਾਂ, ਮੌਸਮ, ਜਲਵਾਯੂ ਅਤੇ ਜਲਵਾਯੂ ਅਨੁਸਾਰ ਜੰਤੂਆਂ ਵਿੱਚ ਅਨੁਕੂਲਣ ਤੇ ਇਹਦਾ ਅਭਿਆਸ ਅਸੀਂ ਕਰਨ ਜਾ ਰਹੇ ਹਾਂ ਤੇ ਪਹਿਲੇ ਚਾਰ ਸਵਾਲ ਇਸ ਵੀਡੀਓ ਵਿੱਚ ਅਸੀਂ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਹੱਲ ਸਾਰੀ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੇ ਸੱਤਵੀਂ ਜਮਾਤ ਨਾਲ ਜੁੜੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਤੁਸੀਂ ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ 7th English, 7th math, ਸੱਤਵੀਂ ਗਣਿਤ, ਫਿਰ ਸੱਤਵੀਂ ਆਪਣਾ ਇੱਕ ਗਣਿਤ ਦੇ ਸਿਧਾਂਤ, ਇੱਕ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਤੇ ਇੱਕ ਬੱਚੇ ਤੁਹਾਡੀ ਜਨਰਲ ਨੌਲੇਜ ਨੂੰ ਵਧਾਉਣ ਲਈ ਪਲੇਲਿਸਟ ਹੈਗੀ ਐਬਰੀਵੇਸ਼ਨਸ, ਜਿਹਦੇ 'ਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਨੂੰ ਵਿਸਤ੍ਰਿਤ ਰੂਪ ਦੇ ਕੇ ਸਮਝਾਇਆ ਗਿਆ ਹੈ। ਸੋ ਤੁਸੀਂ ਚੈਨਲ ਤੇ ਜਾ ਕੇ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ ਦੇ ਵਿੱਚ ਪਈ ਵੀਡੀਓ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚੇ ਹੁਣ ਇਹ ਵਾਲੇ ਸਵਾਲ। ਪਹਿਲਾਂ ਖਾਲੀ ਥਾਵਾਂ ਭਰੋ। ਸੋ ਕਿਸੇ ਥਾਂ ਦਾ ਦਿਨ ਸਮੇਂ ਬਦਲਦਾ ਹੈ ਕੀ? ਮੌਸਮ। ਮੌਸਮ ਹੁੰਦਾ ਹੈ ਇੱਕ ਖਾਸ ਮੌਕੇ ਤੇ, ਖਾਸ ਸਮੇਂ ਦਾ, ਖਾਸ ਥਾਂ ਦਾ, ਠੀਕ ਹੈ। ਤੇ ਜਿਹੜਾ ਜਲਵਾਯੂ ਹੁੰਦਾ ਬੱਚਿਓ, ਉਹ 25-30 ਸਾਲਾਂ ਦਾ ਜਿਹੜਾ ਹੁੰਦਾ ਹੈ, ਅਲੱਗ-ਅਲੱਗ ਹਾਲਾਤਾਂ ਦਾ ਔਸਤ ਹੁੰਦਾ, ਠੀਕ ਹੈ। ਸੋ ਧਰਤੀ ਤੇ ਉੱਤਰੀ ਧਰੁਵ ਅਤੇ ਦੱਖਣੀ ਧਰੁਵ ਦੇ ਨੇੜੇ ਦੇ ਖੇਤਰਾਂ ਨੂੰ ਧਰੁਵੀ ਖੇਤਰ ਕਹਿੰਦੇ ਹਨ। ਬੜਾ ਸੌਖਾ ਸੀ। ਅਤੇ ਫਿਰ ਹਵਾ ਵਿੱਚ ਮੌਜੂਦ ਜਲ ਵਾਸ਼ਪਾਂ ਦੀ ਮਾਤਰਾ ਨੂੰ ਨਮੀ ਕਹਿੰਦੇ ਹਨ, ਅੰਗਰੇਜ਼ੀ 'ਚ ਹਿਊਮਿਡਿਟੀ, ਠੀਕ ਹੈ। ਫਿਰ ਅੰਟਾਰਕਟਿਕ ਧਰਤੀ ਤੇ ਸਭ ਤੋਂ ਠੰਡਾ ਮਾਰੂਥਲ ਹੈ। ਥਾਰ ਮਾਰੂਥਲ ਕਿੱਥੇ ਹੈਗਾ? ਗੁਜਰਾਤ ਅਤੇ ਰਾਜਸਥਾਨ ਦੇ ਰਾਜਾਂ ਵਿੱਚ ਫੈਲਿਆ ਹੋਇਆ ਹੈ। ਸੋ ਕੁਝ ਗੁਜਰਾਤ ਦੇ ਜ਼ਿਲ੍ਹੇ ਹੈਗੇ ਨੇ ਤੇ ਕੁਝ ਰਾਜਸਥਾਨ ਦੇ ਜ਼ਿਲ੍ਹੇ ਹੈਗੇ ਨੇ, ਉਹਦਾ ਨਾਮ ਹੈ ਥਾਰ ਮਾਰੂਥਲ, ਠੀਕ ਹੈ। ਫਿਰ ਹੈਗਾ ਸਹੀ ਜਾਂ ਗਲਤ ਦੱਸੋ। ਕਟੀਬੰਧੀ ਭਾਵ ਟ੍ਰੋਪੀਕਲ ਖੇਤਰਾਂ ਦਾ ਮੁੱਖ ਜੀਵ ਰੇਂਡੀਅਰ ਹੈ। ਗਲਤ। ਰੇਂਡੀਅਰ ਤੇ ਬੱਚਿਓ ਧਰੁਵੀ ਖੇਤਰਾਂ ਦਾ ਜਾਨਵਰ ਹੈਗਾ। ਟ੍ਰੋਪੀਕਲ ਵਿੱਚ ਬਾਘ ਨੇ, ਚੀਤੇ ਨੇ, ਕਿਰਲੀਆਂ ਨੇ, ਸੱਪ ਨੇ, ਠੀਕ ਹੈ। ਫਿਰ ਮੌਸਮ ਅਤੇ ਜਲਵਾਯੂ ਦਾ ਅਰਥ ਇੱਕ ਹੀ ਹੈ, ਇਹ ਵੀ ਗਲਤ। ਮੌਸਮ ਕਿਸੇ ਥਾਂ ਦਾ, ਕਿਸੇ ਖਾਸ ਮੌਕੇ ਦਾ, ਸਮੇਂ ਦਾ ਹੁੰਦਾ ਹੈ, ਹਾਲਾਤ, ਤਾਪਮਾਨ। ਤੇ ਜਲਵਾਯੂ ਬੱਚਿਓ ਉਸ ਇਲਾਕੇ ਦਾ 25-30 ਸਾਲਾਂ ਦਾ ਔਸਤ ਹੁੰਦਾ ਹੈ। ਊਠ ਆਪਣੇ ਕੁਹਾਨ, ਜਿਹਨੂੰ ਕੁੱਬ ਕਹਿ ਦਿੰਦੇ ਹਾਂ, ਹੰਪ ਵਿੱਚ ਚਰਬੀ, ਜਿਹਨੂੰ ਫੈਟ ਕਹਿੰਦੇ ਹਾਂ, ਥਿੰਦਿਆਈ ਜਮ੍ਹਾਂ ਕਰਦਾ ਹੈ, ਜਿਸ ਦੀ ਵਰਤੋਂ ਉਹ ਉਹਨਾਂ ਦਿਨਾਂ ਵਿੱਚ ਕਰਦਾ ਹੈ ਜਦੋਂ ਉਸਨੂੰ ਭੋਜਨ ਨਹੀਂ ਮਿਲਦਾ। ਬਿਲਕੁਲ ਸਹੀ, ਕਿਉਂਕਿ ਰੇਗਿਸਤਾਨ ਦੇ ਵਿੱਚ, ਮਾਰੂਥਲ ਦੇ ਵਿੱਚ ਨਾ ਦੇ ਵਿੱਚ ਪਾਣੀ ਹੁੰਦਾ ਰਜਵਾਂ, ਨਾ ਬਨਸਪਤੀ ਹੁੰਦੀ ਹੈ ਤੇ ਨਾ ਕੋਈ ਹੋਰ ਖਾਣ ਪੀਣ ਦੇ ਸਰੋਤ ਹੁੰਦੇ ਨੇ। ਸੋ ਜਦੋਂ ਵੀ ਖਾਣ ਪੀਣ ਨੂੰ ਮਿਲਦਾ ਹੈ, ਊਠ ਖਾ ਪੀ ਕੇ ਇਕੱਠਾ ਤੇ ਚਰਬੀ ਨੂੰ ਆਪਣੇ ਕੁੱਬ ਦੇ ਵਿੱਚ ਸਟੋਰ ਕਰ ਲੈਂਦਾ ਹੈ, ਜਮ੍ਹਾਂ ਕਰ ਲੈਂਦਾ ਹੈ। ਤੇ ਜਦੋਂ ਭੋਜਨ ਨਹੀਂ ਮਿਲਦਾ ਤੇ ਉਹ ਚਰਬੀ ਦੇ ਰਾਹੀਂ ਆਪਣੀ ਊਰਜਾ ਪ੍ਰਾਪਤ ਕਰਦਾ ਹੈ, ਠੀਕ ਹੈ। ਸੋ ਭੋਜਨ ਤੋਂ ਬਿਨਾਂ ਵੀ ਕਿੰਨੇ ਦਿਨ ਰਹਿ ਲੈਂਦਾ, ਪਾਣੀ ਤੋਂ ਬਿਨਾਂ ਵੀ ਕਿੰਨੇ ਦਿਨ ਰਹਿ ਲੈਂਦਾ। ਸੋ ਇਹ ਗੱਲ ਸਹੀ ਹੈਗੀ ਹੈ। ਵੇਲ ਸਭ ਤੋਂ ਵੱਡਾ ਜੀਵ ਹੈ, ਸਹੀ, ਕਿਉਂਕਿ ਜਿੰਨੀ ਲੰਬਾਈ, ਚੌੜਾਈ, ਭਾਰ ਇਸ ਵੇਲ ਮੱਛੀ ਦੀ ਜੀਵ ਦੀ ਹੈ, ਧਰਤੀ ਦੇ ਕਿਸੇ ਹੋਰ ਜੀਵ ਦੀ ਨਹੀਂ ਹੈ, ਠੀਕ ਹੈ।
ਫਿਰ ਆ ਗਿਆ ਕਾਲਮ ਊੜਾ ਅਤੇ ਐੜਾ ਦਾ ਮਿਲਾਨ ਕਰੋ। ਸੋ ਊੜੇ ਕਾਲਮ 'ਚ ਇਹ ਗੱਲਾਂ ਲਿਖੀਆਂ ਨੇ ਤੇ ਐੜੇ ਕਾਲਮ 'ਚ ਇਹ ਗੱਲਾਂ ਲਿਖੀਆਂ ਨੇ। ਇਹ ਧਰੁਵੀ ਭਾਲੂ ਦੇ ਸਰੀਰ ਨੂੰ ਕੁਚਾਲਕ ਬਣਾਉਂਦੀ ਹੈ ਅਤੇ ਇਸ ਨੂੰ ਨਿੱਘਾ ਰੱਖਦੀ ਹੈ। ਕੁਚਾਲਕ ਤਾਪ ਦੇ ਵਿੱਚ ਅਸੀਂ ਪੜ੍ਹ ਚੁੱਕੇ ਹਾਂ, ਜਿਹੜੀ ਚੀਜ਼ਾਂ ਤਾਪ ਨੂੰ ਲੰਘਣ ਨਹੀਂ ਦਿੰਦੀਆਂ। ਤੇ ਬੱਚੇ ਉਹਦੇ ਵਿੱਚ ਕੀ ਹੈ, ਦੇਖੋ ਹੈਗਾ ਚਮੜੀ ਹੇਠਾਂ ਚਰਬੀ ਦੀ ਪਰਤ। ਸੋ ਜਿਹੜਾ ਧਰੁਵੀ ਭਾਲੂ ਹੈ, ਪੋਲਰ ਬੀਅਰ ਹੈ, ਉਹਦੀ ਚਮੜੀ ਥੱਲੇ ਮੋਟੀ ਪਰਤ ਹੁੰਦੀ ਹੈ ਚਰਬੀ ਦੀ, ਤੇ ਉਹ ਕੁਚਾਲਕ ਦਾ ਕੰਮ ਕਰਦੀ ਹੈ, ਭਾਲੂ ਦੇ ਸਰੀਰ ਦੀ ਗਰਮੈਸ਼ ਨੂੰ ਬਾਹਰ ਨਹੀਂ ਜਾਣ ਦਿੰਦੀ ਤੇ ਠੰਡ ਨੂੰ ਅੰਦਰ ਨਹੀਂ ਆਉਣ ਦਿੰਦੀ, ਠੀਕ ਹੈ, ਉਹਨੂੰ ਨਿੱਘਾ ਰੱਖਦੀ ਹੈ। ਸੋ ਇਸ ਯੰਤਰ ਨਾਲ ਹਵਾ ਦੀ ਨਮੀ ਮਾਪੀ ਜਾਂਦੀ ਹੈ, ਉਹਨੂੰ ਹਾਈਗਰੋਮੀਟਰ ਵੀ ਕਹਿ ਦਿੰਦੇ ਹਾਂ ਤੇ ਸੁੱਕਾ ਅਤੇ ਗਿੱਲਾ ਬਲਬ ਥਰਮੋਮੀਟਰ ਵੀ ਕਹਿ ਦਿੰਦੇ ਹਾਂ, ਠੀਕ ਹੈ ਜੀ। ਫਿਰ ਧਰਤੀ ਦੇ ਤਲ ਤੇ ਭੂਮੱਧ ਰੇਖਾ ਦੇ ਸਮਾਂਤਰ ਕਾਲਪਨਿਕ ਰੇਖਾਵਾਂ, ਜਿਹਨੂੰ ਕਹਿੰਦੇ ਲੈਟੀਟਿਊਡ ਤੇ ਪੰਜਾਬੀ 'ਚ ਕਹਿੰਦੇ ਰੇਖਾਂਸ਼, ਠੀਕ ਹੈ, ਓਕੇ। ਦਿਨ ਸਮੇਂ ਤੱਟੀ ਖੇਤਰਾਂ ਵੱਲ ਚੱਲਣ ਵਾਲੀ ਠੰਡੀ ਹਵਾ, ਤੱਟੀ ਖੇਤਰਾਂ ਵੱਲ ਭਾਵ ਕਿੱਥੋਂ ਚੱਲਦੀ? ਜਲ ਤੋਂ। ਸੋ ਹੈਗੀ ਜਲ ਸਮੀਰ, ਸੀ ਬਰੀਜ਼, ਠੀਕ ਹੈ। ਤੇ ਰਾਜਸਥਾਨ ਦਾ ਜਲਵਾਯੂ ਹੈ ਬੱਚਿਓ, ਤੁਹਾਨੂੰ ਪਤਾ ਹੈ ਖੁਸ਼ਕ ਅਤੇ ਗਰਮ। ਸੋ ਇਹ ਆ ਗਿਆ ਗਰਮ ਅਤੇ ਖੁਸ਼ਕ। ਸੋ ਇਹ ਤੇ ਸੌਖਾ ਹੀ ਸੀ ਬੱਚਿਓ, ਜੇ ਅਸੀਂ ਸੋਚੋ ਤੇ ਉੱਤਰ ਦਿਓ ਤੇ ਸਾਰੇ ਵੀਡੀਓ ਧਿਆਨ ਨਾਲ ਸੁਣੇ ਪੜ੍ਹੇ ਨੇ ਤੇ ਫਿਰ ਇਹ ਜਵਾਬ ਦੇਣੇ ਬੜੇ ਹੀ ਸੌਖੇ ਨੇ। ਹੁਣ ਅਗਲੇ ਦੇਖੀਏ, ਅਗਲਾ ਸਵਾਲ ਚੌਥਾ। ਕਿਸੇ ਥਾਂ ਦੇ ਮੌਸਮ ਨੂੰ ਹੀ ਇਸ ਨਾਲ ਪ੍ਰਭਾਵਿਤ ਕਰਦੇ ਹਨ। ਹਵਾ ਵੀ ਕਰਦੀ ਹੈ, ਨਮੀ ਵੀ ਕਰਦੀ ਹੈ, ਤਾਪਮਾਨ ਵੀ ਕਰਦਾ ਹੈ, ਸੋ ਇਹ ਸਾਰੇ ਹੀ ਕਰਦੇ ਹਨ, ਠੀਕ ਹੈ। ਤੱਟੀ ਖੇਤਰਾਂ ਦਾ ਜਲਵਾਯੂ ਹੁੰਦਾ ਹੈ ਗਰਮ ਤੇ ਖੁਸ਼ਕ ਨਹੀਂ, ਉੱਥੇ ਨਮੀ ਤੇ ਹੁੰਦੀ ਹੈ। ਠੰਡਾ ਤੇ ਖੁਸ਼ਕ ਨਹੀਂ, ਖੁਸ਼ਕ ਤੇ ਬਿਲਕੁਲ ਨਹੀਂ ਹੁੰਦਾ, ਸੁਹਾਵਣਾ ਹੁੰਦਾ ਹੈ ਤੱਟੀ ਖੇਤਰਾਂ ਦਾ। ਕਿਹਦੇ ਕਰਕੇ? ਜਲ ਸਮੀਰ ਕਰਕੇ ਤੇ ਥਲ ਸਮੀਰ ਕਰਕੇ ਉੱਥੇ ਦਾ ਮੌਸਮ ਸੁਹਾਵਣਾ ਹੁੰਦਾ ਹੈ, ਠੀਕ ਹੈ। ਫਿਰ ਬੱਚਿਓ ਇੱਥੇ ਦੇਖੋ ਗਲਤੀ ਸੀ, ਮੈਂ ਇੱਥੇ ਅੰਟਾਰਕਟਿਕ ਲਿਖ ਦਿੱਤਾ ਹੈ, ਤੁਹਾਡੀ ਕਿਤਾਬ 'ਚ ਛਪਿਆ ਹੋਇਆ ਲੱਦਾਖ, ਇਹ ਗਲਤ ਹੈਗਾ। ਪਹਿਲੇ ਅਸੀਂ ਖਾਲੀ ਥਾਂ ਭਰਿਆ ਕਿ ਅੰਟਾਰਕਟਿਕ ਧਰਤੀ ਦਾ ਸਭ ਤੋਂ ਠੰਡਾ ਮਾਰੂਥਲ ਹੈ, ਤੇ ਉਹੀ ਸਵਾਲ ਇੱਥੇ ਦੂਜੇ ਰੂਪ 'ਚ ਪਾ ਦਿੱਤਾ, ਇੱਥੇ ਲੱਦਾਖ ਲਿਖ ਦਿੱਤਾ ਉਹਨਾਂ ਨੇ। ਸੋ ਛਪਾਈ ਦੇ ਵਿੱਚ ਗਲਤੀ ਹੋਈ ਹੈ, ਸੋ ਮੈਂ ਇੱਥੇ ਅੰਟਾਰਕਟਿਕ ਲਿਖ ਦਿੱਤਾ ਹੈ। ਧਰਤੀ ਤੇ ਸਭ ਤੋਂ ਠੰਡਾ ਮਾਰੂਥਲ ਕਿਹੜਾ ਹੈ? ਅਰਬ ਨਹੀਂ, ਥਾਰ ਨਹੀਂ, ਸਹਾਰਾ ਨਹੀਂ, ਅੰਟਾਰਕਟਿਕ ਮਾਰੂਥਲ ਸਭ ਤੋਂ ਠੰਡਾ ਹੈ। ਸੋ ਆਰਕਟਿਕ ਖੇਤਰ ਪਾਇਆ ਜਾਂਦਾ ਹੈ ਕਿੱਥੇ? ਆਰਕਟਿਕ ਬੱਚਿਓ ਉੱਤਰ ਵਾਲੇ ਪਾਸੇ, 85 ਡਿਗਰੀ ਉੱਤਰ ਨਾਰਥ ਤੋਂ 90 ਡਿਗਰੀ ਨਾਰਥ ਤੱਕ ਇਸ ਖੇਤਰ ਨੂੰ ਕਿਹਾ ਜਾਂਦਾ ਹੈ ਆਰਕਟਿਕ ਖੇਤਰ। ਜੇ ਇੱਥੇ ਐਸ ਆ ਜਾਂਦਾ, ਇੱਥੇ ਐਸ ਆ ਜਾਂਦਾ, ਫਿਰ ਇੱਥੇ ਬਣ ਜਾਣਾ ਸੀ ਅੰਟਾਰਕਟਿਕ। ਅੰਟਾਰਕਟਿਕ ਦੱਖਣ ਵਾਲੇ ਪਾਸੇ ਹੈ, ਸਾਊਥ ਵਿੱਚ ਹੈਗਾ। ਆਰਕਟਿਕ ਜਿਹੜਾ ਹੈ ਨਾਰਥ ਵਾਲੇ ਪਾਸੇ, ਉੱਤਰ ਵਾਲੇ ਪਾਸੇ ਹੈਗਾ। ਸੋ ਇਹ ਸੀ ਪਿਆਰੇ ਵਿਦਿਆਰਥੀਓ ਤੁਹਾਡੇ ਬੜੇ ਮੁੱਢਲੇ ਜਿਹੇ ਸਵਾਲ, ਜਿਹਦੇ ਵਿੱਚ ਮਲਟੀਪਲ ਚੁਆਇਸ, ਮਿਲਾਨ ਕਰੋ, ਖਾਲੀ ਥਾਂ ਭਰੋ, ਸਹੀ ਜਾਂ ਗਲਤ ਦੱਸੋ। ਉਹ ਪਹਿਲੇ ਚਾਰ ਸਵਾਲ ਅਸੀਂ ਕੀਤੇ ਨੇ। ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।